ਕੋਡੀ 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 ਵਾਈਗੋਜੀ ਕਾ ਖਾਲਸਾ ਤੇ ਵਾਈਗੋਜੀ ਕੀ ਫਤਹਿ ਹੱਥ ਜੋੜ ਕੇ ਬੇਨਤੀ ਐ ਸਾਰੀ ਸੰਗਤ ਨੂੰ ਵੀ ਗੋਪੀ ਭਲਵਾਨ ਫਰੰਦੀਪੁਰਿਆ ਪਿਛਲੀ ਵਾਰ 8000 ਦੀ ਸਾਈ ਲੈ ਕੇ 90000 ਤੇ 5 ਵੜ ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਮੇਲਾ ਖਰਾਬ ਕੀਤਾ ਸੀ ਫਿਰ ਸਾਨੂੰ ਅਪਰੀਤ ਭਲਵਾਨ ਨੇ ਆਖਿਆ ਭਾਵੇਂ ਮੈਨੂੰ ਕੋਈ ਪੈਸਾ ਨਾ ਦਿਓ ਤੇ ਮੈਂ ਆ ਕੇ ਇੱਥੇ ਖੇਡਦਾ ਵਾਂ ਉਹਦਾ ਬੜਾ ਸਤਕਾਰ ਪਲੀਤ ਪਵਾਦਾ ਦੂਜੀ ਗੱਲ ਅੱਜ ਹੀ ਆਤਾ ਗੋ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾ ਪਰ ਠੀਕ ਹੈ ਜੀ ਏਕਮ ਪਤਾ ਪਰ ਉਹ ਆਈ ਆਖਿਆ ਸਾਡੀ ਟੀਮ ਨਹੀਂ ਆ ਤੂੰ ਸਾਡੇ ਜਾਂ ਵੀਰ ਬਾਜੂ ਵੱਲੋਂ ਖੇੜ ਜਾਂ ਵੀਰ ਪ੍ਰੀਤ ਵੱਲੋਂ ਖੇੜ ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡ ਦਿੱਤਾ ਪ੍ਰੀਤ ਵੱਲੋਂ ਠੀਕ ਹੈ ਜੀ ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ ਅਸੀਂ ਕਹਿੰਦੇ ਕੋਲ ਲੈਣਾ ਦੇਣਾ ਨਹੀਂ ਆ ਇਹ ਸਪੋਰਟਸਮੈਨ ਆ ਜਿਹੜੇ ਆ ਇਹ ਸਪੋਰਟਸਮੈਨ ਹੀ ਰਹਿਣ ਇਹੋ ਜਿਹੇ ਗਲਤੀਆਂ ਨਾ ਕਰਨ ਨਾ ਕਰਨ ਇੱਥੇ ਜਿਹੜਾ ਉਹਦਾ ਇਲਾਕਾ ਹੀਗਾ ਉਹਦਾ ਦੇਲ ਵਧਣਾ ਹੀ ਹੋਰ ਸਾਡੇ ਪਿੰਡ ਦੇ ਪਤਾ ਪਰਦੇ ਗੁਰੂ ਕੀ ਵਡਾਲੀ ਦੇ ਖਾਪੜ ਖੇੜੀ ਦੇ ਬਾਸਰਗੇ ਦੇ ਸਾਡੇ ਮੁੰਡੇ ਹੋਰ ਨਹੀਂ ਸਾਨੂੰ ਉਹਦਾ ਫਾਇਦਾ ਹੋਣਾ ਸੀ ਸਾਡਾ ਨਾਮ ਵਧਣਾ ਸੀ ਪਰ ਗੋਪੀ ਦੇ ਇੱਕੋ ਇੱਕ ਦੇ ਬੰਦੇ ਦੇ ਕਾਰਨ ਅੱਜ ਇੱਕ ਮੈਦਾਨ 'ਚ ਨਹੀਂ ਖੇਡ ਰਿਹਾ ਵਾਹ ਗੱਲ ਸਾਹ ਦੇ ਵਾਗ ਫਦੇ ਐਸੀ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬੋਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ 'ਤੇ ਨਵੀਂ ਤੇ ਨਵੀਂ ਅਪਡੇਟ ਮਿਲ ਸਕੇ ਧੰਵਾਦ ਜੀ